ਮੈਚ ਕਾਹਦਾ ਹੋਣਾ? ਅੱਗ ਨਿਕਲਣੀ ਹੈ। ਮਾਲਵਾ ਗੋਲਡ ਰਿੰਗ ਦੇ ਨਾਲ ਸਾਡੇ ਦੁਨੀਆ ਦੇ ਟੌਪ ਦੇ ਮੱਲ ਦਾ ਸਨਮਾਨ ਕੀਤਾ ਜਾਵੇਗਾ। 21,000 ਤੇ ਨਗਦ ਰਾਸ਼ੀ ਜੱਗਾ ਬੈਲਜੀਅਮ ਤੇ ਗੁਰਭੇਜ ਕੈਨੇਡਾ ਤੇ ਸਤਵੀਰ ਪੱਡਾ, ਕਿਉਂਕਿ ਇਸ ਨਗਰ ਦੇ ਵਿੱਚ ਗੂੜੀਆਂ ਰਿਸ਼ਤੇਦਾਰੀਆਂ ਨੇ। ਆਓ ਜੁੜੀਏ ਕਬੱਡੀ ਨਾਲ ਲੈ ਮੇਰੇ ਮਿੱਤਰੋ, ਪਹਿਲੀ ਰੇਡ ਤੇ ਚੱਬਾ ਸਾਹਿਬ ਚੱਕੋ ਮੈਕ 16 ਵਾਲਾ ਗੁਰਲਾਲ।
ਲਓ 16 ਵਾਲਾ ਗੁਰਲਾਲ ਅੱਜ ਦੇ ਮੇਲੇ ਦੀ ਪਹਿਲੀ ਕਬੱਡੀ।
ਆਹ ਰੇਡ ਕਹਿੰਦੇ 2000 ਦੀ ਪਹਿਲੀ ਪੈ ਗਈ ਮੇਰੇ ਮਿੱਤਰੋ, ਗੁਰਭੇਜ ਕੈਨੇਡਾ ਤੇ ਜੱਗਾ ਬੈਲਜੀਅਮ ਤੇ ਜਗਜੀਤ ਆੜਤੀਆ ਉਹਨਾਂ ਵੱਲੋਂ ਆ ਵੀ ਰੇਡ ਕਹਿੰਦੇ 2000 ਦੀ ਪੈਣ ਲੱਗੀ ਹੈ। ਇੱਕ ਵਾਰੀ ਕੱਢ ਕੇ ਤਾੜਾ ਮਾਰ ਦਿਓ ਦਬੁਰਜੀ ਵਾਲਾ ਦੀਪ ਸਾਹਮਣੇ ਰਮਨ, ਤਿਆਰ ਬਰ ਤਿਆਰ।
ਉਹ ਮਾਝੇ ਵਾਲਾ ਮੁੰਡਾ ਅੰਬਰਸਰੀਆ, ਓਏ ਐਕਸ਼ਨ ਵਾਲੀ ਮਸ਼ੀਨ, ਕਹਿੰਦੇ ਪਹਿਲੀ ਕਬੱਡੀ 2000 ਪਾਉਣ ਦੇ ਲਈ ਤਿਆਰ ਹੈ। ਇਹ ਮੇਲਾ ਗੱਗੋ ਬੂਹੇ ਦਾ, ਧਰਤੀ ਸ਼੍ਰੀ ਹਰਗੋਬਿੰਦ ਸਾਹਿਬ ਜੀਆਂ ਦੀ। ਉਹ ਦਬੁਰਜੀ ਵਾਲੇ ਨੂੰ ਕਿਹੜਾ ਕਿਹੜਾ ਪਿਆਰ ਕਰ ਰਿਹਾ। ਮਾਝੇ ਵਾਲਿਓ ਕਰ ਤਾੜਾ, ਉਹ ਖਿੱਚ ਗਏ ਅੱਜ ਦੇ ਮੇਲੇ ਦੇ ਦਬੁਰਜੀ ਵਾਲਾ ਦੀਪ, ਇੱਕ ਪਾਸੇ ਕੁਲਦੀਪ, ਪਰ ਇਧਰਲੇ ਪਾਸੇ ਕਠਿਆਲੇ ਵਾਲਾ ਬੱਲਾ ਤੇ ਦਬੁਰਜੀ ਵਾਲਾ ਉਹ ਬਾਟਾ।
ਪਾਉਣ ਦੇ ਲਈ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ। ਥੋੜੇ ਬਕਸੇ ਬੰਦ ਹੋ ਗਏ, ਪਿੰਦਰ ਚਲਾ ਲਈਏ। ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਉਧਰ ਚਾਰ ਤਿਆਰ ਨੇ, ਸਿੰਧਰਾ ਵਾਲਾ ਸੋਨੂ ਤਿਆਰ ਹੈ, ਨਾਲ ਕਹਿੰਦੇ ਸੁੱਖ ਬੰਗਾਲੇ ਦਾ ਤੇ ਸ਼ੱਕਰਪੁਰੀਆ Frayad ਤੇ Frandipuria ਗੋਪੀ ਮੇਰੇ ਮਿੱਤਰੋ ਨਹੀਂ ਜੱਫਾ ਲਾ ਸਕਿਆ ਤੇ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ ਰੇਡ ਕੇ ਉਹ ਗੋਰੇ ਗੋਰੀਆਂ ਫੈਨ ਜੀ ਦੇ ਆਏ ਖੀਰਾਂ ਵਾਲੀਆ ਬੁਲਟ ਮੇਰੇ ਮਿੱਤਰੋ, ਸਤਵੀਰ ਪੱਡੇ ਦਾ ਵੀਰ ਜੱਗਾ ਬੈਲਜੀਅਮ, ਜਗਜੀਤ ਆਰਤੀਆ, ਗੁਰਭੇਜ ਕੈਨੇਡਾ, ਭਰਾਵਾਂ ਨੇ ਮਿਲ ਕੇ ਐਲਾਨ ਕੀਤਾ ਵੀ ਇੱਕ ਗੋਲਡ ਰਿੰਗ ਤੇ 21,000।
ਅੰਦਰ ਦਾ ਗੁਲਜ਼ਾਰੀ ਕਬੱਡੀ ਭਾਰਿਆ ਭੰਗਾਲੇ ਦਾ ਸੁੱਖ, ਨਵਾਂ ਮੁੰਡਾ ਕਮਾਲ ਕਰਦਾ। ਇਹ ਫੜਿਆ ਗੱਡਾ ਦੇ ਮੇਲੇ ਦਾ ਪਹਿਲਾ ਜੱਫਾ, ਇਹ ਬੱਲੇ ਬੱਲੇ ਹੋ ਗਈ ਹੈ। ਆਹ ਸਵਾਦ ਕਬੱਡੀ ਦਾ, ਨਵੇਂ ਮੁੰਡਾ ਭਰਦੇ ਆ, ਸੁੱਖ ਭੰਗਾਲੇ ਦਾ ਕਰਦਾ ਕਮਾਲ। ਇਹ ਤਾੜੀਆਂ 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 ਤਾੜੀਆਂ, ਮਾਝੇ ਵਾਲੋ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਆਹ ਤਾੜੀਆਂ ਵੱਜੀਆਂ। ਅਗਲੀ
ਆਓ ਕਹਿੰਦੇ ਸੁੱਖਾ ਮੱਗਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ ਦੀ ਟੀਮ ਗੁਰੂ ਘਰ ਵਾਲੇ ਪਾਸੇ ਆ ਤੇ ਪਿੰਡ ਵਾਲੀ ਸਾਈਡ ਜਿਹੜੀ ਟੀਮ ਆ ਮੇਰੇ ਮਿੱਤਰੋ, ਇਹ ਟੀਮ ਆ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਕਬੱਡੀ ਕਲੱਬ ਫਰੰਦੀਪੁਰ ਦੀ। ਆਓ ਚੋਟੀ ਦਾ ਮੁਕਾਬਲਾ, ਸੁੱਖਾ ਮੱਗਾ ਜੌਹਰ ਸਿੰਘਾ ਤੇ ਕਹਿੰਦੇ ਰਮਦਾਸ ਵਾਲਾ ਚੱਕੀ ਕੋਸ਼ਿਸ਼ ਕਰਦਾ ਕਿ ਬੁੱਕ ਦਾ ਇੰਜ ਜਿਵੇਂ ਸ਼ੇਰ ਬੁੱਕੇ ਮੇਲੇ ਵਿੱਚ, ਮਿਲੀ ਆ ਸਕਾਰਪੀਓ ਘੁੰਮਣਾ ਦੇ ਮੇਲੇ ਵਿੱਚ ਵੱਡੇ ਮਾਨ ਸਨਮਾਨ ਹੋਇਆ। ਇੱਕ ਨੂੰ ਰੂਬੀਕੌਨ ਗੱਡੀ ਦਿੱਤੀ ਗਈ ਹੈ। ਉਰਲੀ ਗੱਡੀ ਤੇ ਕਹਿੰਦੇ ਟੋਰਾਂਟੋ ਦੇ ਵਰਲਡ ਕਬੱਡੀ ਕੱਪ ਦਾ ਬੈਸਟ ਉਹ 200 ਦੇ ਕਰੀਬ। ਇੱਕ ਕਹਿੰਦੇ ਟੂਰਨਾਮੈਂਟ ਦੀਆਂ ਗੱਲਾਂ, ਉਹ ਵੱਡੇ ਜੱਫਿਆਂ ਦੀਆਂ ਗੱਲਾਂ। ਸ਼ੱਕਰਪੁਰੀਆ Frayad ਤੇ ਘੋੜੇ ਦੀ ਪਾਈ ਫਿਰ ਰੇਡ।
ਆ ਦੂਜਾ ਜੱਫਾ ਲੱਗ ਗਿਆ, ਆ ਦੂਜਾ ਜੱਫਾ ਲੱਗ ਗਿਆ। ਲੈ ਵੀ ਸਾਹਮਣੇ ਰਮਨ ਵੇਖ ਵੀਰਾ, ਆਓ ਨੰਦੋਰ ਵਾਲਾ ਨਿੱਕਾ ਨਿਊਜ਼ੀਲੈਂਡ ਦੇ ਮੈਦਾਨਾਂ ਦਾ ਉੱਤਮ।
ਮੈਦਾਨਾਂ ਦੇ ਵਿੱਚ ਖੇਡ ਕੇ ਆਇਆ ਨਿੱਕਾ ਨੰਦੋਰ, ਜੱਜ ਨੰਦੋਰ, ਇਹ ਭਰਾਵਾਂ ਦੀ ਜੋੜੀ ਮਸ਼ਹੂਰ ਹੈ। ਪੱਟੀ ਦੇ ਲਾਗੇ ਕਰਕੇ ਨੰਦੋਰ ਨਗਰ ਹੈ, ਮੁੰਡੇ ਦੇ ਕਹਿੰਦੇ ਚਰਚੇ ਹੁੰਦੇ ਆ। ਆਹ ਨੰਦੋਰ ਦਾ ਨਿੱਕਾ ਇਹ ਬੱਲੇ ਬੱਲੇ ਕਰਾਊਗਾ। ਸ਼ਿਕਾਰਾ ਆਇਆ ਹਾਰ ਦਾ ਪਹਿਲਾ ਜੱਫਾ ਲਾਉਣ ਦਾ, ਰਮਦਾਸ ਦਾ ਚੱਕੀ ਕਰਦਾ ਕਮਾਲ, ਪਰ ਨਿੱਕਾ ਬੱਲੇ ਬੱਲੇ ਕਰਾਊਗਾ। ਉਹ ਬੱਲੇ ਬੱਲੇ ਹੋ ਗਈ ਹੈ ਨੰਦੋਰ।
ਆ ਮੁੰਡੇ ਦਾ 500 ਫੜ ਕੇ ਲੈ ਜਾਓ ਕਿਰਪਾ ਕਰਕੇ ਨੰਦੋਰ ਵਾਲੇ ਨਿੱਕੇ ਦਾ। ਆ ਜ਼ਿਲ੍ਹੇ ਮਾਨਸੇ ਦੇ ਵਿੱਚੋਂ ਆਇਆ ਮੇਰੇ ਮਿੱਤਰੋ, ਬਛਵਾਣੇ ਦੇ ਲਾਗੇ ਕਰਕੇ ਦੋਦੜਾ ਤੇ ਭਾਦੜਾ ਦੋ ਪਿੰਡ ਮਸ਼ਹੂਰ ਆ ਮੇਰੇ ਮਿੱਤਰੋ। ਇਹਦਾ ਦੋਦੜਾ ਪਿੰਡ, ਭਾਦੜਾ ਪਿੰਡ ਦੋਵੇਂ ਮਸ਼ਹੂਰ ਕੀਤੇ ਆ ਕਿ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ। ਆ ਫੈਨ ਆ ਮੁੰਡੇ ਤੇਰੇ ਸ਼ਹਿਰਾਂ ਦੇ। ਉਧਰ ਦਲਜੀਤ ਯੂਕੇ, ਉਹਦੇ ਵੱਲੋਂ 1000 ਰੁਪਿਆ। ਆਹ ਕੋਈ ਜ਼ਿੰਮੇਵਾਰੀ ਨਹੀਂ ਬਾਅਦ ਵਿੱਚ ਵੀ ਭਾਈ ਕਿਹਦੇ ਪੈਸੇ ਰਹਿ ਗਏ, ਇਹ ਤੁਹਾਡੀ ਮਰਜ਼ੀ ਹੈ। ਆਹ ਬਿੱਲਾ ਜੌਲ ਹੈ, ਇਹਦਾ ਵੀ ਟਰੈਕਟਰ ਨਾਲ ਸਨਮਾਨ ਕੀਤਾ ਰਿੰਕੂ ਸਮਰੇ ਹੋਰਾਂ ਨੇ, ਵੱਡੇ ਮਾਨ ਸਨਮਾਨ ਦਿੱਤੇ ਆ। ਰਮਨ ਚੁੱਕ ਮਾਈਕ, ਅਮਨ ਝੰਡੇਰ।
ਲਾ ਅਮਰ ਝੰਡੇਰ ਪੁਲਸੀਆ ਕਬੱਡੀ ਪਾਉਣ ਦੇ ਲਈ ਤਿਆਰ ਹੈ। ਇੱਕ ਪਾਸੇ ਫਰਿਆਦ ਸ਼ਕਰਪੁਰੀ ਹੈ। ਆ ਮੁੰਡਾ ਕਹਿੰਦੇ ਗੁੱਜਰਾਂ ਦੇ ਲਾਣੇ ਦੇ ਵਿੱਚੋਂ ਹੈ, ਲੰਬੜਦਾਰ ਫਕੀਰ ਹੁਸੈਨ ਦਾ ਪੁੱਤਰ ਹੈ, ਪਰ ਉਧਰ 2 ਨੰਬਰ ਤੋਂ ਮੈਂ ਦੇਖਦਾ ਢਿੱਲੋਂ ਪਰਿਵਾਰ ਦਾ ਪ੍ਰਭ ਕੋਸ਼ਿਸ਼ ਕਰਦਾ ਤੇ ਪੁਲਸੀਆ ਇੱਕ ਟੌਪ ਦੇ ਪੈੜ ਦਾ ਵਾਧਾ ਕਰ ਗਿਆ ਹੈ। ਅਰਵਿੰਦਾ ਵੀਰ ਹੈ, ਮੀਰਾ ਕੋਟੀਆ ਸ਼ੇਰਾ ਤਿਆਰ ਹੈ ਕਬੱਡੀ ਪਾਉਣ ਦੇ ਲਈ। ਸਿੱਖੀ ਸਰੂਪ ਦੇ ਵਿੱਚ ਖੇਡਦਾ, ਕਦੇ ਯੂਰਪ ਦੇ ਮੇਲੇ, ਕਦੇ ਨਿਊਜ਼ੀਲੈਂਡ ਖੇਡਦਾ। ਅੱਜ ਗੱਗੋ ਬੂਹੇ ਦਾ ਵੱਡਾ ਮੇਲਾ, ਪਰ ਉਧਰ ਸੁੱਖਾ ਸਰਵਕੋਟੀਆ ਇਸ਼ਾਰਾ ਕਰ ਗਿਆ ਕਿ ਪੁਆਇੰਟ ਰੇਡਰ ਦੇ ਖਾਤੇ ਜੁੜਦਾ ਆ।
ਆਓ ਰੇਡਰ ਨੰਬਰ ਦੇ ਕਹਿੰਦੇ ਰੇਡਰ ਦੇ ਸੇ ਨੰਬਰ ਜੁੜਦਾ ਆ। ਬਹਿ ਜਾਓ ਪਰੇ ਨੂੰ ਭਰਾ ਬਣ ਕੇ। ਓਏ ਗੋਪੀ ਨੇ 16 ਵਾਲਾ ਭਿੜਦਾ ਵੇਖਣਾ, ਕਈਆਂ ਦੇ ਮੈਂ ਬੋਲ ਸੁਣੇ ਆ ਵੀ 16 ਵਾਲਾ ਤੇ ਫਰੰਦੀਪੁਰੀਆ ਭਿੜਦੇ ਵੇਖਣੇ ਆ। ਉਹ ਬੰਦੇ 'ਚ ਬੰਦਾ ਵੱਜਦਾ ਵੇਖਣਾ ਅੱਜ ਦੇ ਮੇਲੇ ਤੇ ਮੇਰੇ ਮਿੱਤਰੋ। ਆ ਯਾਰ ਜਿਹੜੇ ਵੀਡੀਓ ਬਣਾਉਂਦੇ ਨੇ, ਪਲੀਜ਼ ਜੋ ਭਰਾ ਬਣ ਕੇ, ਤੁਹਾਡਾ ਬਹੁਤ ਸਤਿਕਾਰ ਹੈ। ਜੱਜ ਹੈ ਨੰਦੋਰ ਪਿੰਡ ਵਾਲਾ। ਲੈ ਵੀ ਰਮਨ ਕਰ ਗੱਲ।
ਲਾ ਨੰਦੋਰ ਵਾਲਾ ਜੱਜ ਕਬੱਡੀ ਪਾਉਣ ਦੇ ਲਈ ਤਿਆਰ ਹੈ। ਇੱਕ ਕਨੀ ਦੇ ਦੇਖਦਾ ਕਾਰ ਔਰ ਦਾ ਸ਼ਬਾ ਲੱਗਿਆ ਹੋਇਆ ਹੈ, ਕੈਨੇਡਾ ਦੇ ਵਿੱਚ ਰਹਿਣ ਬਸੇਰੇ ਹੈ, ਪਰ ਸ਼ਿਕਾਰਾਂ ਦਾ ਜੱਗੂ ਹੱਕ ਮਾਰੀਏ ਦੇ ਵੀ ਚਰਚੇ ਰਹਿੰਦੇ ਆ, ਪਰ ਸੈਤੋ ਵਾਲੀਆ ਆਹ ਵੱਡੇ ਮੇਲੇ ਲੁੱਟਦਾ। ਆਹ ਸੋਹਣੀ ਦਾ ਮੁੰਡਾ ਕਬੱਡੀ ਪਾਉਣ ਦੇ ਲਈ ਤਿਆਰ ਹੈ। Frandipuria ਹੈ ਰਾਤਾ, ਉਹ ਹੈ ਰਾਤਾ, ਪਰ ਉਧਰ ਜੱਗੂ ਇੱਕ
ਵੱਡੀ ਪਾ ਰਿਹਾ ਮੇਰੇ ਮਿੱਤਰੋ। ਇਹ ਦੁਨੀਆ ਦਾ ਕਹਿੰਦੇ ਉਹ ਰੇਡਰ ਹੈ, ਜੀਵਨ ਤੋਂ ਬਾਅਦ, ਕਾਲੂ ਤੋਂ ਬਾਅਦ ਜੇ ਦੁਨੀਆ 'ਚ ਪਿਆਰ ਕਰਦੀ ਹੈ ਤੇ ਦਬੁਰਜੀ ਵਾਲੇ ਦੀਪ ਨੂੰ ਕਰਦੀ ਹੈ। ਸਾਰੇ ਮੱਲ ਵਧੀਆ ਮੇਰੇ ਮਿੱਤਰੋ, ਦੁਨੀਆ ਫੈਨ ਹੁੰਦੀ ਹੈ। ਹਲਕਾ ਜਿਹਾ ਟੱਚ ਕਰਕੇ 11 ਦੇ ਕਰੀਬ ਟਰੈਕਟਰਾਂ ਦਾ ਜੇਤੂ ਬਣਿਆ ਨੌਜਵਾਨ ਸਾਹਮਣੇ ਜੋੜਦਾ ਹੋਇਆ। ਲੈ ਵੀ ਰਮਨ, ਸਾਹਮਣੇ ਚੱਕ ਸਿਕੰਦਰ ਵਾਲਾ।
ਲਾ ਚੱਕ ਸਿਕੰਦਰ ਦਾ ਗੁਲਜ਼ਾਰੀ, ਜਿਹਦੀ ਗੋਪੀ ਨਾਲ ਹੈ ਯਾਰੀ। ਆ ਤੇਜਾ ਸਿੰਘ ਵਾਲੇ ਗੋਪੀ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਹੈ। ਕਬੱਡੀ ਪਾਉਣ ਲਈ ਗੁਲਜ਼ਾਰੀ ਤਿਆਰ ਹੈ। ਏ ਗੋਪੀ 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 ਗੋਪੀ, ਆ ਫਰੰਦੀਪੁਰੀਆ ਬਹੁਤੀ ਦੇਰ ਨਹੀਂ ਲਾਉਂਦਾ, ਪੁੱਠੀ ਕਰ ਦਿੰਦਾ ਏ ਟੋਪੀ। ਆਹ ਕਮਾਲ ਹੋ ਜਾਣਾ, ਪਰ ਇਧਰੇ ਬੱਲੇ ਬੱਲੇ
ਏ
ਸਵਾਦ ਸੀ।
Bhaggu Belgium, Goldy Belgium, Pala Belgium ਤੇ ਸਰਦਾਰ ਸਾਦਾ ਸਿੰਘ ਜੀ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਾਂਗੇ। ਚਮਕੌਰ ਵੱਡਾ ਵੀਰ ਹੈ ਸਾਡਾ ਜਗਜੀਤ ਸਿੰਘ ਜੀ ਆੜਤੀਆ ਤੇ ਨਾਲ ਸਾਜਨ USA, Sukhpal UK, ਸਾਰਿਆਂ ਦਾ ਸਤਿਕਾਰ। ਆਹ ਮੱਲ ਵੀ ਕਹਿੰਦੇ ਪਿਆਰ ਕਰਕੇ ਅੱਜ ਦੇ ਮੇਲੇ ਤੇ ਪੁੱਜਿਆ। ਇੱਕ ਬੰਨੇ ਕਲਾਨੌਰੀਆ ਸਭਾ ਹੈ, ਦੂਸਰੇ ਬੰਨੇ ਖੀਰਾਂਵਾਲੀ ਪਿੰਡ ਹੈ। ਦੁਨੀਆ ਦੇ ਮੰਨੇ ਪਰਮੰਨੇ ਸਟਾਰ ਜਿਹੜੀ ਧਰਤੀ ਨੇ ਖੇਡ ਕਬੱਡੀ ਨੂੰ ਦਿੱਤੇ ਆ ਮੇਰੇ ਮਿੱਤਰੋ, ਉਸੇ ਧਰਤੀ ਦਾ ਖੀਰਾਂ ਵਾਲੀ ਬੁਲਟ ਇੱਕ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਰਮਨ, ਸਾਹਮਣੇ ਘੋੜਾ।
ਲਾ ਘੋੜਾ ਕਬੱਡੀ ਪਾਉਣ ਦੇ ਲਈ ਤਿਆਰ ਹੈ। ਖੇਡ ਦੇ ਮੈਦਾਨ ਦੇ ਵਿੱਚ ਦੇਖਦੇ ਆ 24 ਤਰੀਕ ਚੱਬੇ ਦੇ ਭਾਰੀ ਖੇਡ ਮੇਲੇ ਦੀ ਹੋਵੇਗੀ। ਗੁਰਦੁਆਰਾ ਸੰਗਰਾਣਾ ਸਾਹਿਬ ਦੇ ਵਿੱਚ ਭਾਰੀ ਰੌਣਕਾਂ ਲੱਗਣਗੀਆਂ। ਹੈਰੀ ਆਸਟ੍ਰੇਲੀਆ ਹੋਣੀ ਸੱਦੇ ਦਿੰਦੇ ਆ, ਆਸਟ੍ਰੇਲੀਆ ਦੇ ਵਿੱਚ ਰਹਿੰਦੇ ਭਰਾ, ਪਰ ਇਧਰਲੇ ਪਾਸੇ ਆ ਜਿਸਮਾਨੀ ਚਮਕ, ਆ ਗੁੱਜਰਾਂ ਦਾ ਲਾਣਾ, ਬੱਲੇ ਬੱਲੇ ਬੱਲੇ, ਆ ਸਵਾਦ।
ਏ ਆ ਵੇਖੋ, ਆ ਵੇਖੋ ਘੋੜਿਆ, ਇਹ ਤਾਂ ਚੀਤੀ ਫੜਦੇ ਉਹ ਨਹੀਂ ਛੱਡਦਾ, ਤੂੰ ਤਾਂ ਲੱਕ ਫੜਾਤਾ। ਓਏ ਘੋੜਿਆ, ਤੂੰ ਤਾਂ ਲੱਕ ਫੜਾਤਾ। ਇਹ ਗੁੱਜਰਾਂ ਦਾ ਲਾਣਾ, ਅੱਲਾ ਤੋਂ ਜੱਫੇ ਮੰਗਦੇ ਆ, ਅੱਲਾ ਤੋਂ।
ਜਿਹੜਾ ਪੁਆਇੰਟ ਉਸਤਾਦ ਜੀ ਜਿਹੜਾ ਹੋਲਡ ਸੀਗਾ ਉਹ ਜਾਫੀ ਨੂੰ ਦਾ ਭਰਾਵਾਂ ਦਾ। ਆ ਸੁੱਖਾ ਮੰਗਾ ਸਕਾਰਪੀਓ ਨਾਲ ਸਨਮਾਨੇ ਗਿਆ। ਮੁੰਡੇ ਘਮਾਣਾ ਦੇ ਮੇਲੇ ਦੇ ਵਿੱਚ ਚਰਚੇ ਹੁੰਦੇ ਆ ਭਰਾਵਾਂ ਦੇ। ਬਿੱਲੇ ਜਾਲ ਤੇ ਸੁੱਖੇ ਮੰਗੇ ਦੀ ਜੋੜੀ ਬੜੀ ਮਸ਼ਹੂਰ ਹੈ, ਪਰ ਕਠਿਆਲੇ ਵਾਲਾ ਬੱਲਾ ਇਹ ਯੂਰਪ ਦੇ ਵਿੱਚ ਬੱਲੇ ਬੱਲੇ ਕਰਵਾ ਕੇ ਆਇਆ। ਆ ਸੁੱਖੇ ਮੰਗੇ ਦੇ ਨਾਲ ਟੱਕਰ ਹੈ, ਪਰ ਸੁੱਖਾ ਮੰਗਾ
ਪਿੰਡ ਵਾਲਾ ਮੇਰੇ ਮਿੱਤਰੋ ਸਭ ਤੋਂ ਲੰਮਾ ਪੈਂਡਾ ਤੈਅ ਕਰਕੇ ਆਹ ਨੌਜਵਾਨ ਅੱਜ ਗੱਗੋਬੋਏ ਪਿੰਡ ਦੇ ਵਿੱਚ ਪੁੱਜਿਆ ਹੋਇਆ। ਬੜੇ ਚਰਚੇ ਆ ਨੌਜਵਾਨ ਦੇ। ਭਾਈ ਲੱਧੂ ਪਿੰਡ ਦੇ ਵਿੱਚ ਵੀ ਸਿਰਾ ਕਰਵਾਇਆ ਨੌਜਵਾਨ ਨੇ। NRI ਚੜ੍ਹਦੀ ਕਲਾ ਲਈ ਖੇਡ ਯੂਰਪ ਦੇ ਵੱਖ-ਵੱਖ ਮੈਦਾਨਾਂ ਵਿੱਚ ਬੱਲੇ ਬੱਲੇ ਕਰਵਾਉਣ ਵਾਲਾ। ਇੱਕ ਬੰਨੇ ਸੋਨੀ ਹੈ, ਦੂਸਰੇ ਬੰਨੇ ਕਹਿੰਦੇ ਫਰੰਦੀਪੁਰੀਆ ਖੇਡ ਕਬੱਡੀ ਦਾ ਦੇ ਵਿੱਚ ਤੇ ਫਰੰਦੀਪੁਰੀਏ ਗੋਪੀ ਨੇ ਕੁਝ ਹੀਰੇ ਤਿਆਰ ਕੀਤੇ ਆ ਮੇਰੇ ਮਿੱਤਰੋ। ਉਧਰ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ ਹੈ, ਸਿਰੇ ਦਾ ਮੁਕਾਬਲਾ ਚੱਲਦਾ ਹੈ। ਸ਼ਿਕਾਰ ਬਾਸ਼ੀਆਂ ਵਾਲਾ ਕੀਪਾ ਖੇਡਿਆ ਜੱਗੇ ਦਿਓਲ ਦੀ ਟੀਮ ਲਈ। ਜੱਗਾ ਬਾਈ ਜਾਣਦਾ ਭਾਰੀ ਕਬੱਡੀ ਹੁੰਦੀ ਹੈ ਤੇ ਵੱਡਾ ਪਿਆਰ ਉਹ ਧਰਤੀ ਤੇ ਮਿਲਦਾ ਮੇਰੇ ਮਿੱਤਰੋ।
ਸਾਰਾ ਕਬੱਡੀ ਪਾਉਣ ਦੇ ਲਈ ਪੰਜਾਬ ਪੁਲਿਸ ਦੇ ਵਿੱਚ ਵੀ ਮੁੰਡਾ ਨੌਕਰੀ ਕਰਦਾ, ਕਬੱਡੀ ਪਾਉਣ ਦੇ ਲਈ ਵਧਿਆ ਆਇਆ। ਨਿਸ਼ਾਨ ਢਿੱਲੋਂ ਦਾ ਧੰਨਵਾਦ ਹੈ। ਅੱਜ ਰੌਣਕਾਂ ਗੱਗੋ ਬੂਹੇ ਦੇ ਵਿੱਚ ਲੱਗੀਆਂ ਹੋਈਆਂ ਨੇ।
ਸੋਨੇ ਦੀ ਮੁੰਦਰੀ ਦੇ ਨਾਲ ਭਰਾ ਸਨਮਾਨਿਆ ਗਿਆ ਹੈ। ਲਾ ਬਿੱਲਾ ਜੌਲ ਫਿਰ ਤਿਆਰ ਹੈ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ। ਦੇਖਦੇ ਆ ਵੇਲੇ ਜੌਲ ਦੀ ਪੈਂਦੀ ਹੋਈ ਕਬੱਡੀ ਹੈ। ਸੱਤੂ ਸ਼ੇਰਪੁਰ ਦੋਨੇ ਵਾਲਾ, ਸੱਤੂ ਹੈ ਰਾਦਾ, ਮੇਲਾ ਮਾਝੇ ਦਾ, ਮੇਲਾ ਮਾਝੇ ਦਾ। ਆਹ ਸੱਤੂ ਸ਼ੇਰਪੁਰ ਦੋਨੇ ਵਾਲਾ ਆਹ ਕਰਦਾ ਕਮਾਲ। ਗੱਗੋ ਬੂਹੇ ਦੇ ਵਿੱਚ ਭਾਰੀ ਮੇਲਾ, ਆਹ ਤਕੜਾ ਜੱਫਾ ਸੱਤੂ ਦਾ।
ਆਓ ਕਹਿੰਦੇ ਸਿਰੇ ਦਾ ਜੱਫਾ ਸੱਤੂ ਦਾ, ਸੱਤੂ ਜਾਂਦੀ ਸਾਰੀ। ਦੋ ਪੁਰਾਣੇ ਕਹਿੰਦੇ ਤਜਰਬੇਕਾਰ ਜਾਫੀ ਕੰਨੀਆਂ ਤੇ ਹੋ ਗਏ ਆ। ਬਾਜੂ ਬੈਂਕਿਆਂ ਵਾਲਾ ਫਰੰਦੀਪੁਰੀਆ ਗੋਪੀ ਆ ਤੇ ਲਾਗੇ ਸ਼ਿਸ਼ਰੇ ਵਾਲੀ ਕੁਲਜੀਤ ਦਾ ਪਿੰਡ ਆ। ਮੇਰੇ ਮਿੱਤਰੋ, ਦੁਨੀਆ ਦਾ ਟੌਪ ਦਾ ਮੱਲ ਕਹਿੰਦੇ ਕੈਨੇਡਾ ਵਸਿਆ ਹੋਇਆ ਹੈ। ਸਿਰੇ ਦੀਆਂ ਰੇਡਾਂ ਪਾਈਆਂ, ਆਪ ਤਗੜਾ ਖੇਡਿਆ ਤੇ ਕਈ ਖੀਰਾ ਕੋਟੀਆਂ ਰਮਨ ਕਰ ਗੱਲ।
ਲਾ ਮੀਰਾ ਕੋਟੀਆ ਤੇ ਸ਼ੇਰ ਕਬੱਡੀ ਪਾਉਣ ਦੇ ਲਈ ਤਿਆਰ ਹੈ। ਅਰਵਿੰਦਾ ਵੀਰ ਅਰਵਿੰਦ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ। ਆਹ ਸ਼ੇਰੇ ਦੇ ਪ੍ਰਮਾਣ ਕਰਦਾ ਹੈ। ਇੱਕ ਟਾਪ ਦੇ ਕੈਂਠੇ ਦਾ ਜੇਤੂ ਬਣਿਆ ਹੈ। ਫਰਿਆਦ ਦੇ ਨਾਲ ਭਾਈ ਲੱਧੂ ਦੀ ਧਰਤੀ ਦੇ ਕਬੱਡੀ ਕੱਪ ਦਾ ਸੋਨੇ ਦੇ ਕੈਂਠੇ ਦਾ ਜੇਤੂ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਬੈਂਕਿਆਂ ਦਾ ਬਾਜੂ ਹੈ, ਆਹ ਕਰਦਾ ਕਮਾਲ ਜਾਣੀ। ਆਹ ਕਬੱਡੀ ਕਬੱਡੀ ਹੁੰਦੀ ਹੈ ਇੱਥੇ ਸੈਤੋ ਵਾਲੀਆਂ ਇੱਕ ਟੌਪ ਦੇ ਪੈਰ ਦਾ ਵਾਧਾ ਕਰ ਗਿਆ ਹੈ। ਜੇ ਮੈਂ ਜ਼ਿੰਦਗੀ ਦੇ ਵਿੱਚ ਯਾਰੀ ਆ ਖੱਟੀ, ਪੱਟੀ ਦੇ ਕੋਲੇ ਨਦੋਰ ਪਿੰਡ ਹੈ। ਆ ਜੱਜ ਤੇ ਨਿੱਕੇ ਦੀ ਯਾਰੀ ਹੈ। ਆ ਜੱਜ ਕਬੱਡੀ ਪਾਉਣ ਦੇ ਲਈ ਵੱਧ ਆਇਆ। ਇੱਕ ਡੌਲੇ ਦੇ ਉੱਪਰ ਟੈਟੂ ਖੜਵਾਇਆ ਆਇਆ, ਚੱਕੀ ਹੈ ਰਾਦਾ, ਪਰ ਜੱਜ ਨੇ ਵੱਧ ਕੇ ਟੱਚ ਮਾਰਿਆ ਤੇ ਇੱਕ ਟੌਪ ਦੇ
ਤੁਰਿਆ ਆਉਂਦਾ ਭਾਦੜੇ ਦੋਦੜੇ ਪਿੰਡ ਵਾਲਾ। ਪਾ ਨੌਜਵਾਨਾਂ ਕਬੱਡੀ ਕਿ ਮੂਸੇ ਵਾਲਾ ਰਹਿੰਦਾ ਇਹ ਸਵਾਲਾਂ ਵਿੱਚ ਨਹੀਂ, ਸੁਣਦੀ ਹੋਵੇਗੀ ਕੋਪ ਕਾਲਾਂ ਵਿੱਚ ਨਹੀਂ। ਬੁੱਢੇ ਹੋ ਕੇ ਕਈ ਇੱਥੇ ਫੇਮ ਭਾਲਦੇ, ਮੈਂ ਤਾਂ ਦੁਨੀਆ ਘੁਮਾਦੀ 2 ਸਾਲਾਂ ਵਿੱਚ ਨਹੀਂ। ਉਸੇ ਇਲਾਕੇ ਦਾ ਨੌਜਵਾਨ ਸਾਹਮਣੇ ਕਬੱਡੀ ਪਾਉਣ ਲਈ ਵਧਿਆ ਹੋਇਆ। ਆਓ ਸਾਹਮਣੇ ਚਾਰ ਨੇ, ਥੋੜਾ ਥੋੜਾ ਪਿੱਛੇ ਨੂੰ ਹੋਈਏ ਭਰਾ ਬਣ ਕੇ। ਇੱਕ ਕਨੀ ਤੇ ਫਰਿਆਦ ਹੈ ਫਰੰਦੀਪੁਰੀਆ ਗੋਪੀਆ, ਮਿਹਨਤਾਂ ਕਰਨੀਆਂ ਪੈਂਦੀਆਂ। ਆਹ ਟਰੈਕਟਰਾਂ ਦੀ ਏਜੰਸੀ ਖੋਲ ਕੇ ਬੈਠਾ ਘਰ ਦੇ ਵਿੱਚ ਮੇਰੇ ਮਿੱਤਰੋ। ਆਹ ਦਬੁਰਜੀ ਵਾਲਾ ਦੀਪ, ਦੁਨੀਆ ਦੇ ਵੱਖ-ਵੱਖ ਮੁਲਕਾਂ ਵਿੱਚ ਮੰਗ ਹੈ, ਹਰੇਕ ਕੱਪ ਦੇ ਉੱਪਰ ਕਹਿੰਦੇ ਪਿਆਰ ਮਿਲਦਾ, ਸਾਰੇ ਖਿਡਾਰੀ ਚੋਟੀ ਦੇ ਆ। ਇਹ ਮਿਹਨਤਾਂ ਕਰਕੇ ਮੂਹਰੇ ਆਇਆ ਮੇਰੇ ਮਿੱਤਰੋ, ਇਹ ਮਿਹਨਤਾਂ ਕਰਕੇ ਮੂਹਰੇ ਆਇਆ। ਕਠਿਆਲੇ ਵਾਲਾ ਬੱਲਾ, ਆਓ ਦੀਪ, ਕਠਿਆਲੇ ਵਾਲਾ ਬੱਲਾ, ਆਓ ਦੀਪ, ਆਓ ਵਾਹ ਗੱਭਰੂ ਹੈ ਨੰਬਰ।
ਮੋਟਰਸਾਈਕਲ ਦਿੱਤਾ ਹੈ। ਇਹ ਯਾਰੀ ਹੈ, ਯਾਰੀ ਜੱਟ ਦੀ ਤੂਤ ਦਾ ਮੋਸ਼ਾ ਕਦੇ ਨਾ ਵਿਚਾਰੋ ਟੁੱਟਦੀ। ਪਰ ਇਧਰਲੇ ਪਾਸੇ ਭੰਗਾਲੇ ਵਾਲਾ ਸੁੱਖ, ਪਰ ਪੁਲਿਸ ਆਸਟ੍ਰੇਲੀਆ ਦੇ ਵਿੱਚ ਵੀ ਸੀਜ਼ਨ ਚੱਲਦਾ ਹੈ, ਜਿੱਥੇ ਸਿਮਰ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ। ਭਰਾ ਸਾਡਾ ਜ਼ਿੰਦਗੀ ਦਾ ਮਾਣ ਹੈ। ਹੈਰੀ ਆਸਟ੍ਰੇਲੀਆ ਕਰਤੇ ਕਮਲ ਹੋਣੀ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਆ। ਪਰ ਇਧਰਲੇ ਪਾਸੇ ਪੈਂਦੀ ਕਬੱਡੀ ਦੇ ਉੱਪਰ ਆਹ ਬੱਲੇ ਬੱਲੇ ਹੁੰਦੀ ਹੋਈ ਰਾਣਾ ਲੋਪੋਗੇ ਪਿੰਡ ਵਾਲਾ। ਆਹ ਬੁਲਟ ਬੁਲਟ ਬੁਲਟ, ਆਹ ਖੀਰਾਂ ਵਾਲੀ ਆ ਦੁਆਬੇ ਵਾਲਾ ਬੱਲਪੁਰੀਆ ਲੱਡਾ ਖੇਡ ਦੇ ਮੈਦਾਨ ਦੇ ਵਿੱਚ ਦੇਖਦੇ ਆ। ਕਦੇ ਕੈਨੇਡਾ ਖੇਡਦਾ, ਕਦੇ ਆਸਟ੍ਰੇਲੀਆ, ਕਦੇ ਇੰਗਲੈਂਡ ਖੇਡਦਾ, ਪਰ ਅੱਜ ਗੱਗੋ ਬੂਹੇ ਦੇ ਵਿੱਚ।
ਏ ਫਰੰਦੀਪੁਰੀਆ, ਓਏ ਕਮਾਲ ਕਰਦਾ ਹੋਇਆ ਮੇਰੇ ਮਿੱਤਰੋ, ਸਿਰੇ ਦਾ ਜੱਫਾ ਲਾ ਰਿਹਾ, ਥਾਪੇ ਮਾਰ ਰਿਹਾ। ਉਧਰ ਵੀਰ ਆ ਸਾਡੇ ਗੁਰਨਿਸ਼ਾਨ ਰਾਮਗੜੀਆ, ਬਾਜ ਗਰੁੱਪ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਖੇਡ ਕਬੱਡੀ ਵੱਡੀ ਹੈ, ਸਿਰੇ ਦਾ ਮੈਚ ਚੱਲਦਾ ਹੋਇਆ ਮੇਰੇ ਮਿੱਤਰੋ ਕਿ ਪਿੱਪਲਾਂ ਦੀ ਜਗ੍ਹਾ ਤੇ ਪਤਾਸੇ ਰੱਖ ਕੇ ਕਰਦੇ ਉਡੀਕ ਜਿਹੜੇ ਚੰਗੇ ਟਾਈਮ ਦੀ, ਬੈੱਡ ਉੱਤੇ ਬੈਠ ਸੁਪਨੇ ਨਹੀਂ ਵੇਖੀਦੇ। ਆਹ ਦੱਸਦੇ ਸਿਆਣਿਆਂ ਬਿਮਾਰੀ ਵਹਿਮ ਦੀ, ਉਹ ਕਿੱਥੋਂ ਕਰੂਗਾ ਕਮਾਈ ਰਾਜਿਆ, ਜਿਹੜਾ ਦਿਨ ਕੱਟੇ ਹੱਥਾਂ ਦੀਆਂ ਲੀਕਾਂ ਵੇਖ ਕੇ ਤੇ ਮੰਜ਼ਲਾਂ ਤੇ ਪਹੁੰਚਿਆ ਨਹੀਂ ਜਾਂਦਾ ਪੰਮਿਆ, ਕੈਲੰਡਰਾਂ ਤੇ ਰੋਜ਼ ਹੀ ਤਰੀਕਾਂ ਵੇਖ ਕੇ। ਆਓ ਚੋਟੀ ਦਾ ਮੈਚ ਚੱਲਦਾ, ਸੋ ਲੱਗਾ ਹੋਇਆ ਮੇਰੇ ਮਿੱਤਰੋ ਸਾਦਾ ਸਿੰਘ ਜੀ ਪ੍ਰਧਾਨ ਤੇ ਉਹਨਾਂ ਦੇ ਨਾਲ ਸਾਥੀ ਸਾਡੇ ਵੀਰ ਨੇ ਗੁਰਵੰਤ ਸਿੰਘ ਜੀ ਢਿੱਲੋਂ, ਨਵੀਂ ਢਿੱਲੋਂ ਤੇ ਅਮਰਤ ਢਿੱਲੋਂ। ਲੈ ਵੀ ਰੇਡ ਪੈ ਗਈ ਤੇ ਰਮਨ ਕਰਦੇ ਗੱਲ।
ਲਾ ਸਾਦਾ ਸਿੰਘ ਜੀ ਪ੍ਰਧਾਨ ਧੰਨਵਾਦ ਹੈ। 16 ਦਾ ਗਰਲਾਲ ਤਿਆਰ ਹੈ। ਫਰਿਆਦ ਫਰਿਆਦ ਹੀ ਸ਼ੱਕਰਪੁਰੀ ਹੈ, ਪਰ ਰਾਮ ਸਿੰਘ ਗੁਰਵਾਲੀ ਦਾ ਇਸ਼ਾਰਾ ਹੈ ਕਿ ਪੁਆਇੰਟ ਰੇਡਰ ਦੇ ਖਾਤੇ। ਨਦੋਰ ਵਾਲਾ ਨਿੱਕਾ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ। ਦੇਖਦੇ ਆ ਚੱਕੀ ਹਾਲ ਆਂਦਾ ਮੁੰਡਿਆ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦਾ।
ਏ ਚੱਕੀ ਕੰਮ ਠੰਡਾ ਠੰਡਾ ਚੱਲਦਾ, ਚੱਕੀ ਕੰਮ ਠੰਡਾ ਠੰਡਾ ਚੱਲਦਾ।
ਚੱਕੀ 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 ਚੱਕੀ,
ਆਓ ਸਾਹਮਣੇ ਮੇਰੇ ਮਿੱਤਰੋ, ਤਾੜੀਆਂ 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 ਤਾੜੀਆਂ
ਤਾੜੀਆਂ। ਮੇਲਾ ਸਫਲਾ
Frayad Frayad ਹੈਗਾ ਇਰਾਦਾ ਹਿੱਕ ਤੇ ਦੀਵਾ ਬਾਲਣ ਦਾ ਕਿ ਨਹੀਂ? ਆਓ ਸਾਹਮਣੇ ਮੇਰੇ ਮਿੱਤਰੋ, ਆਪਾਂ ਦਾ ਜੱਗਿਆ ਬੰਦੇ 'ਚ ਬੰਦਾ ਵੱਜਦਾ ਵੇਖਣਾ, ਆਪਾਂ ਦਾ ਬੰਦੇ 'ਚ ਬੰਦਾ ਵੱਜਦਾ ਵੇਖਣਾ, ਆਪਾਂ ਦਾ ਬੰਦੇ 'ਚ ਬੰਦਾ ਵੱਜਦਾ ਵੇਖਣਾ। ਉਹ ਸਿੰਦੜ ਸੈਦੋ ਕੇ ਸੈਦੋਵਾਲ, ਆਓ ਨਹੀਂ ਰੀਸਾਂ, ਸਵਾਦ ਵੱਜਾ ਪਿਆ। ਵਾਹ,
ਦਾ ਜੌਲ ਆ ਗਿਆ। ਉਹ ਮਾਝੇ ਵਾਲੇ ਉਹਦਾ ਸਵਾਦ ਤੇ ਕਰ ਤਾੜੀਆਂ ਬਾਰੇ, ਉਹ ਤਾੜੀਆਂ ਵੱਜਦੀਆਂ ਪਰ ਚੱਕੀ ਤੇ ਘਰ ਦੇ ਵਿੱਚ ਖੁਸ਼ੀਆਂ ਆਈਆਂ। ਇਹ ਭਾਦੜੇ ਵਾਲਾ ਸੋਨੀ ਬੜੇ ਕਮਾਲ ਦਾ ਰੇਡਰ ਹੈ। ਲਾ ਸੋਨੀ ਕਬੱਡੀ ਪਾਉਣ ਦੇ ਲਈ ਫਿਰ ਤਿਆਰ ਹੈ। ਨਿਸ਼ਾਨ ਢਿੱਲੋਂ ਦੇ ਪਿੰਡ ਦਾ ਮੇਲਾ ਹੈ। ਜੱਗਾ ਬਾਈ ਬੈਲਜੀਅਮ ਤੋਂ ਆਇਆ ਹੋਇਆ ਹੈ, ਕੈਨੇਡਾ ਵਾਲੇ ਗੁਰਭੇਜ ਦਾ ਤੇ ਨਾਲ ਸਾਜਣ USA ਦਾ ਧੰਨਵਾਦ ਹੈ ਸੁਖਪਾਲ ਯੂਕੇ ਦਾ। ਇਹ ਭਾਦੜੇ ਵਾਲਾ, ਭਾਦੜੇ ਵਾਲਾ, ਭਾਦੜੇ ਵਾਲਾ, ਆ ਭੰਗਾਲੇ ਵਾਲਾ, ਇਹ ਕਮਾਲ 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 ਕਮਾਲ।
ਇਧਰ ਆਹ ਦਲਸ਼ੇਰਾ ਮੀਰਾ ਕੋਟੀਆ, ਉਧਰ ਗੁਰਨਿਸ਼ਾਨ ਸਾਡਾ ਵੀਰ, ਉਹਦਾ ਵੀ ਬਹੁਤ ਬਹੁਤ ਧੰਨਵਾਦ ਹੈ। ਕਲਾਨੌਰੀਆ ਤਿਆਰੀ ਫੜੇ ਮੁੰਡਿਆ। ਇਧਰ ਸ਼ੇਰਪੁਰ ਦੋਨੇ ਵਾਲਾ ਮੈਚ ਫਸਿਆ ਪਿਆ। ਆਹ ਮੈਚ ਤਾਂ ਕਹਿੰਦੇ ਸਿਰੇ ਦਾ ਚੱਲਦਾ ਆ। ਪੰਜਾਬ ਪੁਲਿਸ ਵਿੱਚ ਜੌਬ ਵੀ ਕਰਦਾ ਤੇ ਕਬੱਡੀ ਵੀ ਸਿਰੇ ਦੀ ਖੇਡਦਾ। ਉਹ ਪੁਰਾਣਾ ਖੁੰਡ ਛੇੜ ਲਿਆ, ਉਹ ਪੁਰਾਣਾ ਖੁੰਡ ਛੇੜ ਲਿਆ, ਉਹ ਬੈਂਕਿਆਂ ਵਾਲਾ ਉਸਤਾਦ ਛੇੜ ਲਿਆ, ਉਹ ਬੈਂਕਿਆਂ ਵਾਲਾ ਬਾਜੂ ਤੇ ਕਬੱਡੀ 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 ਕਬੱਡੀ।
ਲੈ ਵੀ ਇੱਕ ਗੱਲ ਤਾਂ ਪੱਕੀ ਆ।
ਤਾੜੀ ਖੁੱਲ ਗਏ ਬਾਓ ਪੈਕਿਆਂ ਵਾਲਿਆ, ਇਹ ਤਜਰਬਾ ਬੋਲਦਾ। ਉਧਰ ਦਲਜੀਤ ਜੁਕਿਆ ਵੀਰ ਕਹਿੰਦਾ ਚੱਕੀ ਦਾ ਇੱਕੋ 2000 ਦਾ, ਚੱਕੀ ਦਾ ਇੱਕੋ 2000 ਦਾ ਦਲਜੀਤ ਜੁਕੇ ਦੇ ਵੱਲੋਂ। ਇਹ ਚੱਕੀ ਜੱਜ ਜੱਜ ਚੱਕੀ ਭਾਈ ਦਾ ਪੰਪ, Majha ਨੱਚੂ, Majha ਨੱਚੂ, Majha ਨੱਚੂ। ਅੱਜ ਦੇ ਮੇਲੇ ਤੇ ਉਸਤਾਦਾ ਭਰਨੇ ਘੁੰਮ ਗਏ, ਉਸਤਾਦਾ ਭਰਨੇ।
ਆਓ ਚੱਕੀ ਅੱਜ ਯਾਰ ਕਦੇ ਪੂਰੇ ਪੱਖ ਨਾ, ਸੌ ਰੱਬ ਦੀ ਬੰਦੇ ਦੇ ਪੱਲੇ ਰਹਿੰਦਾ ਕੱਖ ਨਾ। ਉਹ ਚੋਟੀ ਦਾ ਮੈਚ, ਮੈਚ ਕਾਹਦਾ ਜੱਗੇ ਜਾਂਗਾ ਤੂੰ ਆਣਾ ਗਰਾਊਂਡ ਦੇ ਵਿੱਚ ਬਹਿ ਜਾਓ ਕਿਰਪਾ ਕਰਕੇ, ਬਾਰ-ਬਾਰ ਪ੍ਰਬੰਧਕ ਕਮੇਟੀ ਵਾਲੇ ਕਹਿ ਰਹੇ ਆ ਬਹਿ ਜਾਓ ਸਾਹਮਣੇ। ਓਏ ਆਹ ਗੱਭਰੂ ਦੇ ਨਟਾਂ ਦੀਆਂ ਚਾਬੀਆਂ ਹੈਗੀਆਂ ਕਲਾਨੌਰੀਆ, ਕਿਹੜਾ ਪਲਾਸ ਲੱਗਦਾ, ਕਿਹੜਾ ਪਾਨਾ, ਕਿਹੜੀ ਚਾਬੀ ਆਹ ਮੁੰਡੇ ਦੇ ਨਟਾਂ ਨੂੰ ਪੈਂਦੀ ਹੈ, ਲੱਗਦਾ ਔਖਾ ਡੱਕਿਆ ਜਾਊਗਾ।
ਵਾਹਿਗੁਰੂ ਮਿਹਰ ਕਰੇ, ਦੀਪ ਕੇ ਸੱਟ ਮਹਿਸੂਸ ਕਰ ਰਿਹਾ ਹੈ।
ਮਾਝੇ ਵਾਲਿਓ
ਔਰ ਸਵਾਦ ਵਾਕਈ ਉਸਤਾਦਾ ਸਵਾਦ ਵੱਧ ਗਿਆ, ਮੈਚ ਬੜਾ ਤਗੜਾ ਚੱਲੀ ਜਾਂਦਾ।
ਉਧਰ ਟੀਮ ਦੇ ਨੰਬਰ 24.5, ਕੱਲੇ 24 ਤੇ 20.5 ਨੰਬਰ ਆ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ ਦੇ। 20.5 ਤੇ 24 ਦੇ ਨਾਲ ਇਧਰ ਔਰ ਢਿੱਲੋਂ ਤੇ ਕਹਿੰਦੇ ਜੱਗਾ ਬੈਲਜੀਅਮ ਭਰਾ ਹੈ ਸਾਡਾ, ਇਹਨਾਂ ਨਾਲ ਗੁਰਭੇਜ ਕੈਨੇਡਾ। 3000 ਫਰਿਆਦ ਆ, 3000 ਫਰਿਆਦ ਆ। ਕੌਣ ਹੈ ਇਹਦਾ? ਤੂਤ ਬੰਗਾਲਾ ਪਿੰਡ ਹੈ ਮੇਰੇ ਮਿੱਤਰੋ। ਸਾਹਮਣੇ ਨੌਜਵਾਨ ਕੋਟ ਬੁੱਢਾ ਤੂਤ ਬੰਗਾਲਾ, ਬੜੇ ਵੱਡੇ ਮਨਾਂ ਦੀ ਗੱਲ। ਸੋਨੀ ਗਿਆ, ਸੋਨੀ ਗਿਆ, ਸੋਨੀ ਗਿਆ।
ਸੋਨੀ ਗਿਆ।
ਆਓ ਸੈਦੋ ਵਾਲੀਆਂ ਇੱਧਰ ਵੀ ਕਹਿੰਦੇ ਵੱਡੇ ਮਾਨ ਜੱਫਿਆਂ ਦੇ ਹੋਣੇ ਆ ਮੇਰੇ ਮਿੱਤਰੋ। ਉਹ ਮੈਚ ਕਾਹਦਾ, ਉਹ ਦੁਨੀਆ ਖੁੱਬ ਗਈ ਮੈਚ ਦੇ ਵਿੱਚ ਮੇਰੇ ਮਿੱਤਰੋ। ਉਹ ਗੱਗੋ ਪਿੰਡ ਚ ਕਮਾਲ ਹੋਈ ਜਾਂਦੀ ਆ, ਆ ਕੌਡੀ ਤੇ ਦੁਨੀਆ ਦਿਆਲ ਹੋਈ ਜਾਂਦੀ ਆ। ਹਿਮਾਲਿਆ ਪਰਬਤ ਖੇਡ ਕਬੱਡੀ ਦਾ ਫਰੰਦੀਪੁਰੀਆ ਸਰਦੂਲ ਸਿੰਘ ਮੱਲੀ ਦਾ ਪੁੱਤਰ ਕਿ ਕੌਡੀ ਵਿੱਚ ਛੇ
ਕਹਿਣ ਲੱਗੇ ਆ ਰਹੀਆਂ ਨੂੰ ਮਾਝੇ ਦਾ ਮਝੈਲ ਜੱਟ ਕਹਿਣ ਲੱਗੇ ਆ ਰਿਹਾ। ਆਹ ਕਬੱਡੀ ਭਾਰਤ ਦੇ ਬੁਲਟ ਤਿਆਰ ਹੈ, ਚੱਕੀ 3000 ਹੈ ਸਾਡਾ ਸਿੰਘ ਪ੍ਰਧਾਨ ਵੱਲੋਂ ਤੇ ਬੁਲਟ ਦੀ ਹਰ ਇੱਕ ਕਬੱਡੀ ਗਰਭੇਜ। ਲਓ ਗਰਲਾਲ ਆ ਗਿਆ ਸਾਡਾ, ਕਰ ਗੱਲ।
ਗੁਰਲਾਲ ਦੀ ਕਹਿੰਦੇ ਕਬੱਡੀ ਪੈ ਰਹੀ ਆ ਮੇਰੇ ਮਿੱਤਰੋ। ਉਹ ਟੀਮਾਂ ਦੋਵੇਂ ਪਾਸੇ ਚੋਟੀ ਦੀਆਂ, ਖਿਡਾਰੀ ਵਧੀਆ ਆਏ ਤੇ ਤਾੜੀ ਮਾਰ ਦਿਓ ਦੋ ਟੀਮਾਂ ਲਈ ਖੁੱਲ ਕੇ ਮੇਰੇ ਮਿੱਤਰੋ। ਆਹ 16 ਵਾਲਾ ਐ ਲੱਗਦਾ ਆ ਕਿਆ ਮਾਰਦਾ।
ਆਹ ਥਾਪੀ ਵੱਜਦੀ ਹੈ ਆ ਰਿਹਾ ਉਧਰ ਨਿਸ਼ਾਨ ਦਾ ਰਾਮਗੜੀਆ, ਧੰਨਵਾਦ ਆ ਬਾਜ ਗਰੁੱਪ ਵਾਲੇ ਭਰਾਵਾਂ ਦਾ। ਉਹ ਕਬੱਡੀ ਭਾਰ ਲਈ ਗੁਰਲਾਲ ਇੱਧਰ ਇੱਕ ਵੀਰ ਆ ਗਿਆ ਗੁਰਲਾਲ ਦੀ ਮਾਇਆ ਫੜ ਕੇ ਲੈ ਜਾਓ ਸਾਦਾ ਸਿੰਘ ਪ੍ਰਧਾਨ ਦੇ ਵੱਲੋਂ। ਉਹ ਸੱਤੂ ਗੋਸ਼ੀ ਕਰਦਾ ਪਰ ਗੁਰਭੇਜ ਕੈਨੇਡਾ ਦਾ ਧੰਨਵਾਦ ਆ ਸਾਜਨ ਅਮਰੀਕਾ, ਸੁਖਪਾਲ ਯੂਕੇ ਉਹਨਾਂ ਦਾ। ਇਹ ਬੱਲੇ ਬੱਲੇ ਹੋਈ ਜਾਂਦੀ ਹੈ।
ਜੱਗਾ ਬੈਲਜੀਅਮ, ਗੁਰਭੇਜ ਕੈਨੇਡਾ, ਚਮਕੌਰ ਢਿੱਲੋਂ ਤੇ ਜਗਜੀਤ ਆਰਤੀਆ, ਭੱਗੂ ਬੈਲਜੀਅਮ, ਗੋਲਡੀ ਬੈਲਜੀਅਮ ਤੇ ਸਾਡਾ ਵੀਰਾ ਪਾਲਾ ਬੈਲਜੀਅਮ, ਪਾਲੀ ਬੈਲਜੀਅਮ, ਉਹਨਾਂ ਵੀਰਾਂ ਵੱਲੋਂ ਵੱਡੇ ਮਾਨ ਸਨਮਾਨ। ਲੈ ਵੀ ਰਮਨ ਚੱਕ ਮਾਈਕ ਫੇਰ ਬੁਲਟ।
ਲਾ ਬੁਲਟ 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 ਕਬੱਡੀ ਪਾ ਰਿਹਾ ਗੁਰਨਿਸ਼ਾਨ ਰਾਮਗੜੀਆ, ਧੰਨਵਾਦ ਆ ਭਰਾ ਦਾ। ਏ ਚੱਕੀ ਨਵੀਂ ਢਿੱਲੋਂ ਉਹਨਾਂ ਵੱਲੋਂ 2100 ਹਰ ਜੱਫੇ ਦਾ, ਏ 2100 2100 ਹਰ ਜੱਫੇ ਚੱਕੀ ਦੇ ਦਾ। ਪਰ ਬੁਲਟ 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 ਆ
ਇਹਨੇ ਵੀ ਦੁਨੀਆ ਦੇ ਵਿੱਚ ਖੁੱਤੀ ਪਾਈ ਹੋਈ ਹੈ। ਉਹ ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਹੁੰਦੇ, ਆਰ ਪਾਰ ਵਾਲੇ ਕਦੇ ਖਹਿੰਦੇ ਨਹੀਂ ਹੁੰਦੇ। ਮਿੰਟ ਲਾਈਦਾ ਇਹ ਚੱਕਰ ਚਲਾਉਣ ਨੂੰ, ਜੱਗੂ ਫੇਰ ਆ ਤਿਆਰ ਖੁੱਤੀ ਪਾਉਣ ਨੂੰ। ਇੱਕ ਆਹ ਪੈਂਦੀ ਰੇਡ ਤੇ ਰਮਨ।
ਲਾ ਕਬੱਡੀ ਪਾਉਣ ਵਾਲੇ ਬਿੱਲਾ ਬਿੱਲਾ ਤਿਆਰ ਹੈ, ਪਰ ਕਲਾਨੌਰ ਦਾ ਸ਼ਾਮਾ ਕੋਸ਼ਿਸ਼ ਕਰ ਰਿਹਾ ਹੈ। ਪ੍ਰਧਾਨ ਸਾਹਿਬ ਉਹਨਾਂ ਵੱਲੋਂ ਵੀ ਆਖਰੀ ਪਲਾਂ ਚ ਮਾਇਆ ਲੱਗਣੀ ਹੈ। ਰਾਮ ਸਾਹਿਬ ਜੀ, ਜਦੋਂ ਇੱਕ ਇੱਕ ਦੋ ਦੋ ਰਹਿ ਗਈਆਂ ਇਸ਼ਾਰਾ ਕਰ ਦਿਓ। ਆਹ ਬੜੇ ਉੱਟ ਫੇਰ ਹੋਣੇ ਆ ਨਵੀਂ ਢੱਲੋਂ ਦਾ, ਆਹ ਜੱਗੇ ਬੈਲਜੀਅਮ ਦਾ, ਸਾਦਾ ਸਿੰਘ ਪ੍ਰਧਾਨ ਉਹਨਾਂ ਦਾ ਆਹ ਧੰਨਵਾਦ ਹੈ। ਨਿਸ਼ਾਨ ਢਿੱਲੋਂ ਦੇ ਪਿੰਡ ਦਾ ਮੇਲਾ ਉਸਤਾਦਾ।
ਉਧਰ ਕਹਿੰਦੇ ਸੁਖਚੈਨ ਕੈਨੇਡਾ ਦਾ ਧੰਨਵਾਦ ਕਰਦੇ ਆ, ਕਰਨ USA, Vishal USA ਤੇ ਨਾਲ ਜਗਮੋਹਨ ਦੁਬਈ ਤੇ ਨਾਲ ਵੀਰ ਸਾਡਾ ਜਸਕਰਨ ਕੈਨੇਡਾ, ਸਾਜਨ USA ਤੇ ਸੁਖਪਾਲ ਯੂਕੇ ਦਾ ਧੰਨਵਾਦ। ਆਓ ਸਾਹਮਣੇ ਮੇਰੇ ਮਿੱਤਰੋ, ਲੈ ਵੀ ਇੱਕ ਵਾਰੀ ਬਿੱਲਿਆ ਰੁਕ ਜੀ ਯਾਰ, ਦੱਸ ਜੱਗੇ ਕਿੰਨੇ ਲਾਈਏ ਯਾਰ, ਆਹ ਰੇਟ ਤੇ ਥੱਪ ਕਿੰਨੇ ਥੱਪਣੇ ਆ ਯਾਰ ਮੇਰੇ ਲਾਗੇ। ਇਹ ਉਧਰਲੀ ਤੇ ਲਵਾ ਲਾਂਗੇ ਸਾਡਾ ਸੇ, ਉਧਰੋਂ ਪੈਣੀ, ਉਧਰੋਂ ਤੁਸੀਂ ਲਾ ਦਿਓ, ਇਧਰੋਂ ਇਹਨਾਂ ਨੂੰ ਲਾਉਣ ਦਿਓ ਯਾਰ। ਇੱਕ ਵਾਰ ਜੱਗੇ ਕਿੰਨੇ ਲਾਉਣੇ ਦੱਸ ਯਾਰ। ਰੋਕ
5000 ਉਸਤਾਦਾ ਜੇਕਰ ਜੱਫਾ ਲੱਗ ਗਿਆ, ਸਾਦਾ ਸਿੰਘ ਜੀ ਪ੍ਰਧਾਨ ਸਾਹਿਬ ਕਹਿੰਦੇ ਆ ਜੇਕਰ ਘੁਮਾਣਾ ਦੀ ਟੀਮ ਦੇ
ਇਧਰ 5000 ਦੀ ਆ ਕਬੱਡੀ
8000 ਜੇਕਰ ਜੱਫਾ ਲੱਗ ਗਿਆ 8000 ਪੁਆਇੰਟ।
ਆ। ਇੱਕ ਮਿੰਟ, ਇਹਨਾਂ ਵੱਲੋਂ ਆ ਕਬੱਡੀ ਲਾਸਟ 5000 ਦੀ ਮੇਰੇ ਮਿੱਤਰੋ।
5000 ਨਵੀਂ ਢਿੱਲੋਂ ਵੱਲੋਂ, ਉਹ 10,000 ਹੋ ਗਿਆ ਮਾਝੇ ਵਾਲਿਓ। 5000 ਸਾਦਾ ਸਿੰਘ ਜੀ ਪ੍ਰਧਾਨ ਸਾਹਿਬ ਵੱਲੋਂ ਤੇ 5000 ਨਵੀਂ ਢਿੱਲੋਂ ਦੇ ਵੱਲੋਂ ਉਸਤਾਦਾ।
ਇਧਰ ਜੇ ਜੱਫਾ Gopi Frandipuria ਲਾਊ 5000 ਸੁਖਚੈਨ ਕੈਨੇਡਾ, ਜੱਗਾ ਬੈਲਜੀਅਮ, ਗੁਰਭੇਜ ਕੈਨੇਡਾ, ਜਗਜੀਤ ਆਰਤੀਆ ਤੇ ਚਮਕੌਰ ਢਿੱਲੋਂ ਉਹਨਾਂ ਵੱਲੋਂ 5000।
ਏ ਆ, ਏ ਆ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।